ਬੰਦਾ ਹੋਊ ਅਮੀਰ ਤੇ ਘਰੇ ਹੋਊ, ਜੇਕਰ ਉਹ ਨੇਕ ਨਹੀਂ ਤਾਂ ਉਹ ਇਨਸਾਨ ਹੈ ਨਹੀਂ। ਜਿਹੜਾ ਕੱਢੇ ਦਸਵੰਧ ਨਾ ਕੰਮਾਂ ਚੰਗਿਆਂ ਲਈ, ਉਹ ਦੋਹੀਂ ਜਹਾਨੀ ਪਰਵਾਨ ਹੈ ਨਹੀਂ। ਉਹਦੇ ਬੋਲਾਂ 'ਚ ਅਸਰ ਨਹੀਂ ਹੋ ਸਕਦਾ ਜਿਸ ਬੰਦੇ ਦੀ ਮਿੱਠੀ ਜ਼ੁਬਾਨ ਹੈ ਨਹੀਂ। ਉਂਝ ਦਾਨ ਤਾਂ ਲੋਕੀ ਬਹੁਤ ਕਰਦੇ, ਪਰ ਖੁਸ਼ੀ ਦੇਣ ਤੋਂ ਵੱਡਾ ਕੋਈ ਦਾਨ ਹੈ ਨਹੀਂ। ਖੁਸ਼ੀ ਦੇਣ ਤੋਂ ਵੱਡਾ ਕੋਈ ਵੀ ਦਾਨ ਹੈ ਨਹੀਂ। ਖੁਸ਼ੀਆਂ ਦਾ ਤਿਉਹਾਰ ਲੋਹੜੀ ਰੇਡੀਓ ਪੰਜ ਦੀ ਹਰ ਵਰ੍ਹੇ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ 2026 ਦੀ ਸ਼ੁਰੂਆਤ ਦੇ ਵਿੱਚ ਵੀ ਲੋਹੜੀ ਰੇਡੀਓ ਪੰਜ ਦਾ ਪ੍ਰੋਗਰਾਮ ਜੋ ਆਪ ਸਭ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਅਨਾਉਂਸ ਕਰਨ ਤੋਂ ਬਾਅਦ ਵਿੱਚ ਛੇਤੀ ਸੋਲਡ ਆਊਟ ਹੋ ਚੁੱਕਾ ਸੀਗਾ। ਆਏ ਹੋਏ ਜਿੰਨੇ ਵੀ ਮਹਿਮਾਨ ਹੈ, ਰੇਡੀਓ ਪੰਜ ਦੀ ਮੈਨੇਜਮੈਂਟ ਵੱਲੋਂ ਆਪ ਸਭ ਦਾ ਹਾਰਦਿਕ ਸਵਾਗਤ ਹੈ ਜੀ। ਤੁਹਾਡੇ ਹੱਥਾਂ ਦੇ ਵਿੱਚ ਖੇਲਦਾ ਖੇਲਦਾ ਰੇਡੀਓ ਪੰਜ 9 ਸਾਲ ਦਾ ਹੋ ਕੇ 10ਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। 1 ਜਨਵਰੀ 2017 ਨੂੰ ਸ਼ੁਰੂਆਤ ਹੋਈ ਸੀ। ਬਹੁਤ ਸਾਰੀਆਂ ਮੁਸ਼ਕਲਾਂ, ਬਹੁਤ ਸਾਰੀਆਂ ਮੁਸੀਬਤਾਂ, ਬਹੁਤ ਸਾਰੀ ਜੱਦੋ-ਜਹਿਦ ਕਰਨੀ ਪਈ ਹੈ, ਲੇਕਿਨ ਤੁਹਾਡੇ ਸਹਿਯੋਗ ਸਦਕਾ ਰੇਡੀਓ ਪੰਜ ਦੀ ਟੀਮ ਦਾ ਕਦੇ ਹੌਸਲਾ ਨਹੀਂ ਡਿੱਗਣ ਦਿੱਤਾ ਤੁਸੀਂ। ਰੇਡੀਓ ਪੰਜ ਆਪ ਸਭ ਦੇ ਸਹਿਯੋਗ ਦੇ ਨਾਲ 24 ਘੰਟੇ ਸੱਤੇ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਅਕਸਰ ਜਿੰਨੇ ਵੀ ਦਿਨ ਤਿਉਹਾਰ ਹੁੰਦੇ ਹੈ, ਉਹ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਹੈ। ਧਰਮ, ਮਜ਼ਹਬ, ਜ਼ਾਤ ਪਾਤ, ਊਚ ਨੀਚ ਦੇ ਭਿੰਨ ਭੇਦ ਤੋਂ ਉੱਪਰ ਉੱਠ ਕੇ ਰੇਡੀਓ ਪੰਜ ਇਹ ਆਪਣੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਲਈ ਇਹੋ ਜਿਹਾ ਪ੍ਰੋਗਰਾਮ ਆਯੋਜਿਤ ਕਰਦਾ ਹੈ। ਸੋ ਮੈਂ ਉਮੀਦ ਕਰਦਾ ਕਿ ਰੇਡੀਓ ਪੰਜ ਵੱਲੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ, ਸਾਡੀ ਟੀਮ ਦੇ ਮੈਂਬਰ ਕਰੀਮ ਜਿਹੜੀ ਹੈ ਰੇਡੀਓ ਪੰਜ ਦੀ, ਇੱਧਰ ਸਾਡੇ ਪ੍ਰੈਜ਼ੈਂਟਰ ਸਾਹਿਬਾਨਾਂ ਸਜੇ ਹੋਏ ਨੇ, ਇਹਨਾਂ ਵੱਲੋਂ ਵੀ, ਰੇਡੀਓ ਪੰਜ ਦੀ ਮੈਨੇਜਮੈਂਟ ਵੱਲੋਂ ਵੀ ਆਪ ਸਭ ਦਾ ਹਾਰਦਿਕ ਸਵਾਗਤ ਹੈ ਕਿ ਤੁਸੀਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੁਝ ਸਮਾਂ ਕੱਢਿਆ ਇੰਜੋਏ ਕਰਨ ਦਾ। ਪ੍ਰੋਗਰਾਮ ਇਸ ਤਰ੍ਹਾਂ ਹੋਵੇਗਾ ਕਿ ਪਹਿਲਾਂ ਆਪਾਂ ਸ਼ੁਰੂਆਤ ਕਰਨੀ ਹੈ ਗਿੱਧਾ ਰੇਡੀਓ ਪੰਜ ਦੀ ਟੀਮ ਦੀਆਂ ਮੁਟਿਆਰਾਂ ਬਿਲਕੁਲ ਤਿਆਰ ਬਰ ਤਿਆਰ ਨੇ, ਤੇ ਉਸ ਤੋਂ ਬਾਅਦ ਵਿੱਚ ਅੰਮ੍ਰਿਤਾ ਵਿਰਕ ਜੀ ਲਗਾਤਾਰ ਤੁਹਾਡਾ ਇੰਜੋਏ ਕਰਨਗੇ। ਕਈ ਵਾਰੀ ਦੇਖਦਾ ਕਿ ਸਾਡੇ ਕਈ ਮਿੱਤਰ ਜਿਨ੍ਹਾਂ ਨਾਲ ਗੱਲਬਾਤ ਚੱਲਦੀ ਰਹਿੰਦੀ ਹੈ, ਕੰਮ ਦੀਆਂ ਤੰਗੀਆਂ ਆਉਂਦੀਆਂ ਨੇ, ਉਹ ਕਹਿੰਦੇ ਆ ਕਿ ਕੰਮ ਕਰੀਦਾ ਠੰਡ ਵਿੱਚ ਖੜ੍ਹ ਕੇ, ਪੌਂਡ ਕਦੇ ਨਾ ਵੇਖੇ ਫੜ ਕੇ। ਖਾਤੇ ਦੇ ਵਿੱਚ ਸਿੱਧੇ ਹੀ ਆਉਂਦੇ, ਬੈਂਕ ਵਾਲੇ ਹੀ ਬਿੱਲ ਚੁਕਾਉਂਦੇ। ਗੈਸ, ਟੈਕਸ, ਬਿਜਲੀ ਤੇ ਪਾਣੀ, ਕਦੇ ਨਾ ਤੱਤੀ ਰੋਟੀ ਖਾਣੀ। ਸਭ ਕੁਝ ਇੱਥੇ ਪੈਂਦਾ ਸਹਿਣਾ, ਸੌਖਾ ਨਹੀਂ ਯੂਕੇ ਵਿੱਚ ਰਹਿਣਾ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਗਿੱਧਾ ਰੇਡੀਓ ਪੰਜ ਦੀ ਟੀਮ ਦੀਆਂ ਮੁਟਿਆਰਾਂ ਬਿਲਕੁਲ ਤਿਆਰ ਬਰ ਤਿਆਰ ਨੇ। ਸੋ ਸ਼ੁਰੂਆਤ ਹੋਣ ਜਾ ਰਹੀ ਹੈ, ਇਹ ਤੁਹਾਡੇ ਵੱਲੋਂ ਤਾੜੀਆਂ ਦੇ ਨਾਲ ਇਜਾਜ਼ਤ ਦਿੱਤੀ ਜਾ ਰਹੀ ਹੈ।
ਨਵੀਂ ਬਹੂ ਮਕਲਾਵੇ ਆਈ, ਧਰਤੀ ਪੈਰ ਨਾ ਲਾਵੇ, ਨੀ ਲੈ ਨੀ ਨੂੰਹੇ ਰੋਟੀ ਖਾ ਲੈ, ਲੈ ਨੀ ਨੂੰਹੇ ਰੋਟੀ ਖਾ ਲੈ, ਤੂੰ ਰੋਟੀ ਨਾ ਖਾਵੇ ਮੂੰਹ ਵਿੱਚ ਭਾਬੋ ਦੇ, ਨਣਦ ਬੁਰਕੀਆਂ ਪਾਵੇ ਮੂੰਹ ਵਿੱਚ ਭਾਬੋ ਦੇ। ਬੇਬੇ ਪਟਰਾਣੀਏ ਨੀ ਸਾਡੀ ਮੰਨ ਲੈ ਤੂੰ ਵਧਾਈ, ਅਸੀਂ ਘਰ ਦੀਆਂ ਜਾਈਆਂ ਨੀ ਸਾਡੀ ਕਰ ਦੇ ਤੂੰ ਵਡਿਆਈ। ਆਈ ਬਾਬਾ ਨਾਨਕਾ ਜੀ, ਆਈ ਬਾਬਾ ਨਾਨਕਾ, ਅੰਬੜੀ ਦੇ ਵਿਹੜੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਅੰਬੜੀ ਦੇ ਵਿਹੜੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਅੰਬੜੀ ਦੇ ਵਿਹੜੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਲਾ ਦੋ ਕੁੜੀਓ ਰੌਣਕਾਂ, ਢੋਲਾ ਨੀ ਵਿਹੜੇ ਆ ਗਿਆ, ਲਾ ਦੋ ਕੁੜੀਓ ਰੌਣਕਾਂ, ਢੋਲਾ ਨੀ ਵਿਹੜੇ ਆ ਗਿਆ, ਲਾ ਦੋ ਕੁੜੀਓ ਰੌਣਕਾਂ, ਢੋਲਾ ਨੀ ਵਿਹੜੇ ਆ ਗਿਆ, ਲਾ ਦੋ ਕੁੜੀਓ ਰੌਣਕਾਂ, ਢੋਲਾ ਨੀ ਵਿਹੜੇ ਆ ਗਿਆ। ਭੈਣਾਂ ਨੂੰ ਚੜ੍ਹਿਆ ਚਾਅ ਨੀ ਵੀਰਾ ਵਿਆਹ ਕੇ ਘਰੇ ਆ ਗਿਆ, ਭੈਣਾਂ ਨੂੰ ਚੜ੍ਹਿਆ ਚਾਅ ਨੀ ਵੀਰਾ ਵਿਆਹ ਕੇ ਘਰੇ ਆ ਗਿਆ, ਭੈਣਾਂ ਨੂੰ ਚੜ੍ਹਿਆ ਚਾਅ ਨੀ ਵੀਰਾ ਵਿਆਹ ਕੇ ਘਰੇ ਆ ਗਿਆ, ਭੈਣਾਂ ਨੂੰ ਚੜ੍ਹਿਆ ਚਾਅ ਨੀ ਵੀਰਾ ਵਿਆਹ ਕੇ ਘਰੇ ਆ ਗਿਆ। ਤਾਵੇ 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 ਮੁੰਡੇ ਦੀ ਬੇਬੇ ਦਾ, ਪੈਰ ਪੁੰਜੇ ਨਾ ਲਾਵੇ ਮੁੰਡੇ ਦੀ ਬੇਬੇ ਦਾ, ਪੈਰ ਪੁੰਜੇ ਨਾ ਲਾਵੇ ਮੁੰਡੇ ਦੀ ਬੇਬੇ ਦਾ, ਪੈਰ ਪੁੰਜੇ ਨਾ ਲਾਵੇ ਮੁੰਡੇ ਦੀ ਬੇਬੇ ਦਾ। ਹਰਿਆ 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 ਮੁੰਡੇ ਦੀ ਭੂਆ ਨੂੰ ਬਾਹਲਾ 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 ਈ ਚਾਅ ਚੜ੍ਹਿਆ ਮੁੰਡੇ ਦੀ ਭੂਆ ਨੂੰ, ਬਾਹਲਾ ਈ ਚਾਅ ਚੜ੍ਹਿਆ ਮੁੰਡੇ ਦੀ ਭੂਆ ਨੂੰ, ਬਾਹਲਾ ਈ ਚਾਅ ਚੜ੍ਹਿਆ ਮੁੰਡੇ ਦੀ ਭੂਆ ਨੂੰ। ਰਾਈ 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 ਪਲੰਘ ਢੁਹਾ ਦੋ ਰੇਸ਼ਮੀ, ਮੇਰੇ ਵੀਰ ਦੀ ਮੇਮ ਘਰ ਆਈ, ਪਲੰਘ ਢੁਹਾ ਦੋ ਰੇਸ਼ਮੀ, ਮੇਰੇ ਵੀਰ ਦੀ ਮੇਮ ਘਰ ਆਈ, ਪਲੰਘ ਢੁਹਾ ਦੋ ਰੇਸ਼ਮੀ। ਸਾਡੀ ਸੋਹਣੀ ਭਾਬੋ ਆਈ, ਪਲੰਘ ਢੁਹਾ ਦੋ ਰੇਸ਼ਮੀ, ਸਾਡੀ ਸੋਹਣੀ ਭਾਬੋ ਆਈ। ਸੁਣ ਨੀ ਭਾਬੋ ਸੋਹਣ ਸੁਨੱਖੀਏ, ਸੋਹਣਾ ਰੂਪ ਸਜਾਇਆ, ਨੱਚ ਲੈ ਨੀ ਭਾਬੋ। ਹਾਂ, ਪਿੰਡ ਵੇਖਣ ਨੂੰ ਆਇਆ, ਨੱਚ ਲੈ ਨੀ ਭਾਬੋ, ਪਿੰਡ ਵੇਖਣ ਨੂੰ ਆਇਆ, ਨੱਚ ਲੈ ਨੀ ਭਾਬੋ, ਪਿੰਡ ਵੇਖਣ ਨੂੰ ਆਇਆ, ਨੱਚ ਲੈ ਨੀ ਭਾਬੋ, ਪਿੰਡ ਵੇਖਣ ਨੂੰ ਆਇਆ, ਨੱਚ ਲੈ ਨੀ ਭਾਬੋ। ਯੱਕਾ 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 ਜਵਾਨੀ ਚੜ੍ਹ ਗਈ ਏ, ਚੜ੍ਹ ਗਈ ਦੇ ਕੇ ਧੱਕਾ, ਜਵਾਨੀ ਚੜ੍ਹ ਗਈ ਏ, ਚੜ੍ਹ ਗਈ, ਚੜ੍ਹ ਗਈ ਦੇ ਕੇ ਧੱਕਾ ਜਵਾਨੀ ਚੜ੍ਹ ਗਈ ਓਏ, ਚੜ੍ਹ ਗਈ ਦੇ ਕੇ ਧੱਕਾ ਜਵਾਨੀ ਚੜ੍ਹ ਗਈ ਓਏ, ਚੜ੍ਹ ਗਈ ਦੇ ਕੇ ਧੱਕਾ ਜਵਾਨੀ ਚੜ੍ਹ ਗਈ ਓਏ। ਸਿਰ ਤੇ ਘੜਾ ਟਿਕਾਈ ਜਦੋਂ ਮੈਂ ਗਿੱਧੇ ਵਿੱਚ ਆਈ, ਦੂਜਾ ਘੜਾ ਢੱਕ ਤੇ ਰੱਖਿਆ ਚੋਬਰ ਦੇਣ ਦੁਹਾਈ, ਤੀਜਾ ਆਪੇ ਚੱਕ ਲੂੰ, ਚੱਕ ਲੈ ਜੱਟੀ ਮਾਲਵੇ ਦੀ ਜਾਈ। ਗਿੱਧਾ ਪੈਂਦਾ ਕੁੜੀਓ, ਸਾਰੀ ਖਲਕਤ ਵੇਖਣ ਆਈ। ਗਿੱਧਾ ਪੈਂਦਾ ਕੁੜੀਓ, ਸਾਰੀ ਖਲਕਤ ਵੇਖਣ ਆਈ। ਗਿੱਧਾ ਪੈਂਦਾ ਕੁੜੀਓ, ਸਾਰੀ ਖਲਕਤ ਵੇਖਣ ਆਈ। ਬਾਗਾਂ ਵਿੱਚ ਆਜੂ ਮੈਂ ਬਾਗ ਸੂਹਾ ਤਾਣ ਕੇ, ਬਾਗਾਂ ਵਿੱਚ ਆਜੂ ਮੈਂ ਬਾਗ ਸੂਹਾ ਤਾਣ, ਤੇਰੇ ਉੱਤੋਂ ਵਾਰਾਂ ਜਿੰਦ ਪੰਜਾਂ ਪੀਰਾਂ ਉੱਤੇ ਆਣ ਕੇ। ਬਾਗਾਂ ਵਿੱਚ ਆਜੂ ਮੈਂ ਬਾਗ ਸੂਹਾ ਤਾਣ ਕੇ, ਸੁੰਨੀਆਂ ਨੇ ਬਾਹਾਂ ਮੈਨੂੰ ਵੱਢ ਵੱਢ ਖਾਣ ਵੇ, ਸੁੰਨੀਆਂ ਨੇ ਬਾਹਾਂ ਮੈਨੂੰ ਵੱਢ ਵੱਢ ਖਾਣ। ਵਣਜਾਰੇ ਨੂੰ ਤੂੰ ਸੱਦੀ, ਮੈਨੂੰ ਚੂੜੀਆਂ ਚੜ੍ਹਾਉਣ ਵੇ। ਬਾਗਾਂ ਵਿੱਚ ਆਜੂ ਮੈਂ ਬਾਗ ਸੂਹਾ ਤਾਣ ਕੇ, ਬਾਗਾਂ ਵਿੱਚ ਆਜੂ ਮੈਂ ਬਾਗ ਸੂਹਾ ਤਾਣ ਕੇ, ਬਾਗਾਂ ਵਿੱਚ ਆਜੂ ਮੈਂ। ਖੱਟ ਕੇ ਲਿਆਂਦੇ ਸੁਨਹਿਰੀ ਗਜਰੇ, ਅਸਾਂ ਕੰਨ ਪੜਵਾ ਲਏ ਤੇਰੇ ਬਦਲੇ, ਅਸਾਂ ਕੰਨ ਪੜਵਾ ਲਏ ਤੇਰੇ ਬਦਲੇ, ਅਸਾਂ ਕੰਨ ਪੜਵਾ ਲਏ ਤੇਰੇ ਬਦਲੇ। ਵੀਰ ਵਿਆਹ ਕੇ ਆਇਆ, ਭਾਬੋ ਆਈ ਏ, ਬੱਲੇ ਭਾਬੋ ਆਈ ਏ, ਬਈ ਸ਼ਾਵਾ ਭਾਬੋ ਆਈ ਏ।
ਏ ਬੀਬੀ, ਇਹ ਤੀਵੀਂ ਜਿਹੀ ਕੌਣ ਆ? ਭਾਬੀ ਦਾ ਮੂੰਹ ਹੀ ਨਹੀਂ ਦੇਖਣ ਦਿੰਦੀ।
ਨੀ ਪੁੱਤ, ਇਹ ਨੈਣ ਐ, ਤੁਹਾਡੇ ਵੀਰ ਦੇ ਸਹੁਰਿਓਂ ਆਈ ਐ। ਤੁਹਾਡੀ ਭਾਬੀ ਦੇ ਲੀੜੇ ਬਦਲੂ, ਗਹਿਣੇ ਗੱਟੇ ਬਦਲੂ, ਸਿਰ ਵਾਹੂ, ਡਾਕ ਬੰਗਲੇ ਪਾਊ।
ਅੱਛਾ, ਫੇਰ ਤਾਂ ਅਸੀਂ ਵੀ ਪਵਾਵਾਂਗੇ ਡਾਕ ਬੰਗਲੇ।
ਗੁੱਤ ਗੁੰਦ ਦੇ ਕਪੱਤੀਏ, ਤਾਰਾ ਰਾ ਰਾ ਰਾ, ਗੁੱਤ ਗੁੰਦ ਦੇ ਕਪੱਤੀਏ, ਤੀ ਰੀ ਰੀ, ਗੁੱਤ ਗੁੰਦ ਦੇ ਕਪੱਤੀਏ, ਨੈਣੇ ਨੀ ਉੱਤੇ ਪਾ ਦੇ ਡਾਕ ਬੰਗਲਾ।
ਡਾਕ ਬੰਗਲੇ ਵੀ ਪਾ ਦੂੰ, ਪਹਿਲਾਂ ਭਾਈ ਮੂੰਹ ਦਿਖਾਈ ਦੇ ਪੈਸੇ ਧੇਲੇ, ਕੋਈ ਸੂਟ ਤਾਂ ਦਿਓ। ਨਾਲੇ ਭਾਈ
ਮੈਨੂੰ ਡਾਕ ਬੰਗਲਾ ਨਾ, ਤਾਰਾ ਰਾ ਰਾ ਰਾ, ਮੈਨੂੰ ਡਾਕ ਬੰਗਲਾ ਨਾ, ਤੀ ਰੀ, ਮੈਨੂੰ ਡਾਕ ਬੰਗਲਾ ਨਾ ਆਵੇ, ਨੀ ਉੱਤੇ ਪਾ ਦੂੰ ਮੋਰ ਘੁੱਗੀਆਂ।
ਨੀ ਮੋਰ ਘੁੱਗੀਆਂ ਫੇਰ ਪਾ ਲਈਂ, ਪਹਿਲਾਂ ਭਾਬੀ ਦਾ ਮੂੰਹ ਤਾਂ ਦਿਖਾ ਦੇ। ਹਾਏ ਓਏ, ਮਰ ਜਾ ਗੁੜ ਖਾ ਕੇ, ਇਹ ਤਾਂ ਬਾਹਲੀ ਓ ਸੋਹਣੀ ਆ। ਵੇ ਟੁੱਟ ਪੈਣਿਆ, ਪਰਾਂ ਮਰ, ਮੂੰਹ ਦਿਖਾਈ ਦੇ ਪੈਸੇ ਲੱਗਦੇ ਆ। ਨਾਲੇ ਭਾਈ ਲਾਗੀਆਂ ਨੇ ਤਾਂ ਆਪਣਾ ਲਾਗ ਲੈਣਾ ਹੀ ਐ। ਤੂੰ ਪੈਸਿਆਂ ਦੀ ਕੀ ਗੱਲ ਕਰਦੀ ਐ, ਮੈਂ ਤਾਂ ਭਾਬੀ ਤੋਂ ਜਿੰਦ ਵਾਰ ਦੂੰ, ਵੇ ਢਹਿ ਜਣਿਆ, ਤੂੰ ਤਾਂ ਭਾਬੀ ਤੇ ਹੀ ਲਾਲਾ ਸੁੱਟੀ ਜਾਂਦਾ।
ਜਿੰਦ।
ਮੇਰੀ ਗੱਲ ਸੁਣ ਲੈ ਧਿਆਨ ਨਾਲ।
ਜੇ ਮੁੰਡਿਆ ਤੂੰ ਇੰਜ ਈ ਕਰਨੀ, ਮੰਨ ਲੈ ਮੇਰਾ ਆਖਾ, ਵੇ ਕੱਸੀ ਵਾਲਾ ਖੇਤ ਬੀਜ ਲੈ, ਕੱਸੀ ਵਾਲਾ ਖੇਤ ਬੀਜ ਲੈ, ਬਣ ਖੇਤਾਂ ਦਾ ਰਾਖਾ। ਐਡਾ ਜੇ ਸ਼ੌਕੀ, ਵਿਆਹ ਕਰਵਾ ਲੈ ਕਾਕਾ, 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 ਐਡਾ ਜੇ ਸ਼ੌਕੀ। ਪੱਕ ਤੂੜੀ ਉੱਡ ਗਈ, ਉੱਡ ਜਾਣ ਦੇ, ਪੱਕ ਤੂੜੀ ਉੱਡ ਗਈ, ਉੱਡ ਜਾਣ ਦੇ, ਭੈਣ ਵੀ ਉੱਡ ਗਈ, ਉੱਡ ਜਾਣ ਦੇ, ਵਿਚੋਲਣ ਵੀ ਉੱਡ ਗਈ, ਉੱਡ ਜਾਣ ਦੇ, ਛੜਿਆਂ ਨੇ ਬੋਚ ਲਈ, ਬੋਚ ਲੈਣ ਦੇ। ਪੱਕ ਤੂੜੀ ਉੱਡ ਗਈ, ਉੱਡ ਜਾਣ ਦੇ, ਪੱਕ ਤੂੜੀ ਉੱਡ ਗਈ, ਉੱਡ ਜਾਣ ਦੇ, ਪੱਕ ਤੂੜੀ ਉੱਡ ਗਈ, ਉੱਡ ਜਾਣ ਦੇ। ਭਾਂਡੇ ਕਲੀ ਕਰਾ ਲੋ ਜੀ, ਕਲੀ ਵਾਲਾ ਆਇਆ, ਭਾਂਡੇ ਕਲੀ ਕਰਾ ਲੋ ਜੀ, ਕਲੀ ਵਾਲਾ ਆਇਆ। ਗਲੀਆਂ ਦੇ ਵਿੱਚ ਹੋਕਾ ਦੇਵੇ, ਸੋਹਣੇ ਰੰਗੇ ਬਣਾ ਲੋ ਜੀ, ਕਲੀ ਵਾਲਾ ਆਇਆ। ਭਾਂਡੇ ਕਲੀ ਕਰਾ ਲੋ ਜੀ, ਕਲੀ ਵਾਲਾ ਆਇਆ। ਬੋਰਡ ਲਵਾ ਲੋ, ਕੁੰਡੇ ਲਵਾ ਲੋ, ਕਲੀ ਵਾਲਾ ਆਇਆ। ਭਾਂਡੇ ਕਲੀ ਕਰਾ ਲੋ ਜੀ, ਕਲੀ ਵਾਲਾ ਆਇਆ। ਭਾਂਡੇ ਕਲੀ ਕਰਾ ਲੋ ਜੀ, ਕਲੀ ਵਾਲਾ ਆਇਆ। ਭਾਈ ਸੁਨਿਆਰਿਆ ਵੇ ਟਿੱਕਾ ਘੜਾ ਦੇ, ਟਿੱਕਾ ਘੜਾ ਦੇ ਵਿੱਚ ਨਾਗ ਜੜਵਾ ਦੇ। ਭਾਈ ਸੁਨਿਆਰਿਆ ਵੇ ਟਿੱਕਾ ਘੜਾ ਦੇ, ਟਿੱਕਾ ਘੜਾ ਦੇ ਵਿੱਚ ਨਾਗ ਜੜਵਾ ਦੇ। ਬੈਠੇ ਦੇ ਬਹਾਨੇ ਨੀ ਮੈਂ ਮਾਹੀ ਨੂੰ ਬੁਲਾ ਲਿਆ, ਮਾਹੀ ਨੂੰ ਬੁਲਾ ਕੇ ਹਾਲ ਦਿਲ ਦਾ ਸੁਣਾ ਲਿਆ। ਹੱਸਦੇ ਨੇ ਦਿਲ ਵਾਲੀ ਗੱਲ ਪੁੱਛ ਕੇ, ਟਿੱਕਾ ਘੜਾ ਤਾ ਮੈਨੂੰ ਵੇ। ਭਾਈ ਸੁਨਿਆਰਿਆ ਵੇ ਟਿੱਕਾ ਘੜਾ ਦੇ, ਟਿੱਕਾ ਘੜਾ ਦੇ ਮੈਨੂੰ ਵੇ। ਭਾਈ ਸੁਨਿਆਰਿਆ ਵੇ ਟਿੱਕਾ ਘੜਾ ਦੇ, ਟਿੱਕਾ ਘੜਾ ਦੇ ਮੈਨੂੰ ਵੇ। ਰਾਤੀਂ ਤਾਂ ਕਹਿੰਦਾ ਤੈਨੂੰ ਟਿੱਕਾ ਮੈਂ ਘੜਾ ਦਿਆਂ, ਰਾਤੀਂ ਤਾਂ ਕਹਿੰਦਾ ਤੈਨੂੰ ਟਿੱਕਾ ਮੈਂ ਘੜਾ ਦਿਆਂ। ਉੱਠ ਕੇ ਸਵੇਰੇ ਕਹਿੰਦਾ ਤਾਈ ਮਾਰੇਗੀ, ਡੋਲ ਭਰ ਹਾਣੀਆਂ ਵੇ ਤੇ ਹਾਈ ਮਾਰੇਗੀ, ਡੋਲ ਭਰ ਹਾਣੀਆਂ ਵੇ ਤੇ ਹਾਈ ਮਾਰੇਗੀ, ਡੋਲ ਭਰ ਹਾਣੀਆਂ ਵੇ ਤੇ ਹਾਈ ਮਾਰੇਗੀ। ਲੁੱਡੀ ਪੈਂਦੀ ਐ ਵੀਰ ਦੇ ਵਿਹੜੇ, ਮੇਲਣਾਂ ਦਾ ਇਕੱਠ ਹੋ ਗਿਆ। ਪੈਂਦੀ ਐ ਜੀ ਪੈਂਦੀ ਐ, ਵੇਖ ਲੁੱਡੀ ਪੈਂਦੀ ਐ, ਪੈਂਦੀ ਐ ਜੀ ਪੈਂਦੀ ਐ, ਵੇਖ ਲੁੱਡੀ ਪੈਂਦੀ ਐ, ਮੇਲਣਾਂ ਦਾ ਇਕੱਠ ਹੋ ਗਿਆ। ਲੁੱਡੀ ਪੈਂਦੀ ਐ ਵੀਰ ਦੇ ਵਿਹੜੇ, ਮੇਲਣਾਂ ਦਾ ਇਕੱਠ ਹੋ ਗਿਆ। ਵੀਰਾ ਵਿਆਹ ਕੇ ਆ ਗਿਆ, ਡੋਲੀ ਲੈ ਕੇ ਆ ਗਿਆ, ਹੁਣ ਭਾਬੋ ਹੁਕਮ ਚਲਾਊ, ਵੀਰਾ ਮੈਨੂੰ ਸਾਰੀਆਂ। ਹੁਣ ਭਾਬੋ ਹੁਕਮ ਚਲਾਊ ਵੀਰਾ ਮੰਨੂ ਸਾਰੀਆਂ। ਹੁਣ ਭਾਬੋ ਹੁਕਮ ਚਲਾਊ ਵੀਰਾ ਮੰਨੂ ਸਾਰੀਆਂ। ਫੀਤਾ, ਫੀਤਾ, ਫੀਤਾ ਨੀ ਅੱਜ ਅਮੜੀ ਨੇ, ਅਮੜੀ ਨੇ ਵਾਰ ਕੇ ਪਾਣੀ ਪੀਤਾ ਨੀ ਅੱਜ ਅਮੜੀ ਨੇ, ਅਮੜੀ ਨੇ ਸ਼ਗਨ ਮਨਾਇਆ ਨੀ ਵਿੱਚ ਵਿਹੜੇ ਦੇ। ਭੈਣਾਂ ਨੂੰ ਗੋਡੇ ਗੋਡੇ ਚਾਅ ਨੀ ਭਾਬੋ ਰਾਣੀ ਦਾ, ਰਾਣੀ ਦਾ। ਭੈਣਾਂ ਨੂੰ ਚੜ੍ਹਿਆ ਚਾਅ ਨੀ ਭਾਬੋ ਰਾਣੀ ਦਾ, ਭੈਣਾਂ ਨੂੰ ਚੜ੍ਹਿਆ ਚਾਅ ਨੀ ਭਾਬੋ ਰਾਣੀ ਦਾ, ਭੈਣਾਂ ਨੂੰ ਚੜ੍ਹਿਆ ਚਾਅ ਨੀ ਭਾਬੋ ਰਾਣੀ ਦਾ। ਉਰੇ, ਉਰੇ, ਉਰੇ ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, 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 ਭਾਗਾਂ ਵਾਲਿਆਂ ਦੇ।